ਹਾਂਜੀ, ਕੀ ਪਰਮੇਸ਼ਰ ਨੇ ਤੁਹਾਡੀ ਲਾਈਫ 'ਚ ਕੰਮ ਕੀਤਾ?
ਮਈ ਦੇ ਮਹੀਨੇ ਇੱਕ ਮਹੀਨਾ ਲਗਾਤਾਰ ਮੇਰੇ ਪੇਟ ਵਿੱਚ ਦਰਦ ਰਹਿੰਦਾ ਸੀਗਾ। ਮੈਂ ਨਾਰਮਲ ਦਵਾਈਆਂ ਲੈ ਲੈਂਦੀ ਸੀ, ਠੀਕ ਹੋ ਜਾਂਦਾ ਸੀਗਾ।
ਹਾਂਜੀ ਹਾਂਜੀ।
ਫਿਰ ਅਗਲੇ ਮਹੀਨੇ ਜੂਨ ਦੇ ਮਹੀਨੇ ਮੈਂ ਮੀਟਿੰਗ ਅਟੈਂਡ ਕਰਨੀ ਸ਼ੁਰੂ ਕੀਤੀ।
ਅਸੀਂ ਇਹਨਾਂ ਨੇ ਮਈ ਦੇ ਮਹੀਨੇ 'ਚ ਪੇਟ ਤੇ ਇਹਨਾਂ ਦਾ ਦਰਦ ਹੋਣਾ ਸ਼ੁਰੂ ਹੋਇਆ। ਇਹਨਾਂ ਨੇ ਲਗਾਤਾਰ ਵੀ ਜਦੋਂ ਦਰਦ ਹੁੰਦਾ ਸੀ ਦਵਾਈ ਲੈ ਲੈਂਦੇ ਸੀ।
ਹੂੰ
ਫਿਰ ਇਹਨਾਂ ਨੇ ਕਿਸੇ ਡਾਕਟਰ ਨੇ ਇਹਨਾਂ ਨੂੰ ਕਿਹਾ ਕਿ ਤੁਸੀਂ ਬਾਥਰੂਮ ਟੈਸਟ ਕਰਵਾਓ।
ਹੂੰ
ਇਹਨਾਂ ਨੇ ਜਦ ਬਾਥਰੂਮ ਵੀ ਇਹਨਾਂ ਨੇ ਟੈਸਟ ਕਰਵਾਉਣ ਲਈ ਦਿੱਤਾ ਤੇ ਬਾਥਰੂਮ 'ਚ ਬਲੱਡ ਆਇਆ, ਤੇ ਉਹ ਡਾਕਟਰ ਨੇ ਕਿਹਾ ਵੀ ਤੁਹਾਡੇ ਬਲੱਡ ਆ ਰਿਹਾ ਵੀ ਪੱਥਰੀ ਦਾ ਦਰਦ ਹੋਏਗਾ ਤੇ ਪੱਥਰੀ ਤੁਹਾਡੇ ਵੀ ਬਾਥਰੂਮ ਵਾਲੀ ਪਾਈਪ 'ਚ ਫਸ ਚੁੱਕੀ ਆ, ਤਾਂ ਕਰਕੇ ਵੀ ਬਲੱਡ ਆਉਂਦਾ ਤੇ ਦਰਦ ਹੁੰਦਾ।
ਹੂੰ ਵੀ ਪੱਥਰੀ ਕਰਕੇ ਬਲੱਡ ਆ ਰਿਹਾ ਸੀ।
ਹਾਂਜੀ।
ਜਿਸ ਨੇ ਦੱਸਿਆ ਸੀ ਉਹਨੂੰ ਪਤਾ ਸੀ ਵੀ ਜੇ ਬਲੱਡ ਚੈੱਕ ਕਰਾ, ਵਾਸ਼ਰੂਮ ਚੈੱਕ ਕਰਾਉਣਗੇ ਤਾਂ ਪਤਾ ਲੱਗ ਜਾਏਗਾ ਕੀ ਪ੍ਰੋਬਲਮ ਆ।
ਹਾਂਜੀ, ਵੀ ਕਿਉਂ ਦਰਦ ਹੁੰਦਾ।
ਹਾਂ, ਜਦੋਂ ਚੈੱਕ ਕਰਾਇਆ ਤਾਂ ਡਾਕਟਰ ਨੇ ਦੱਸਿਆ ਵੀ ਪੱਥਰੀ ਹੈ।
ਹਾਂਜੀ।
ਹੂੰ
ਉਸ ਤੋਂ ਬਾਅਦ ਜਦੋਂ ਮੈਨੂੰ ਡਾਕਟਰ ਨੇ ਦੱਸਿਆ ਕਿ ਪੱਥਰੀ ਆ, ਤੇ ਮੇਰਾ ਪਰਮੇਸ਼ਰ ਤੇ ਭਰੋਸਾ ਸੀਗਾ ਪੂਰਾ। ਮੈਂ ਕਿਹਾ,
ਅੱਛਾ, ਡਾਕਟਰ ਨੇ ਕੀ ਹਾਲ ਦੱਸਿਆ ਸੀ ਉਸ ਪੱਥਰੀ ਦਾ?
ਉਹ ਕਹਿੰਦੇ ਪਹਿਲਾਂ ਤੁਸੀਂ ਅਲਟਰਾਸਾਊਂਡ ਕਰਵਾਓ ਕਿ ਪੱਥਰੀ ਦਾ ਪਤਾ ਚੱਲ ਜਾਏਗਾ ਕਿੱਡੀ ਕੁ ਵੱਡੀ ਆ।
ਅੱਛਾ।
ਤੇ ਜਦੋਂ ਮੈਂ ਵਾਪਸ ਘਰ ਆ ਗਈ ਤੇ ਮੈਂ ਆਪਣੀ ਮੰਮਾ ਨਾਲ ਗੱਲ ਕੀਤੀ। ਮੈਂ ਕਿਹਾ ਮੰਮਾ, ਮੈਨੂੰ ਤਾਂ ਖੁਦਾ ਤੇ ਭਰੋਸਾ ਹੈਗਾ ਵਾ। ਮੈਂ ਕਿਹਾ ਮੈਂ ਨਹੀਂ ਟੈਸਟ ਕਰਵਾਉਣਾ। ਮੈਂ ਕਿਹਾ ਪੱਥਰੀ ਖੁਦ ਬ ਖੁਦ ਬਾਹਰ ਆ ਜਾਏਗੀ।
ਅੱਛਾ।
ਤੇ ਮੈਂ ਫਿਰ ਇੱਥੋਂ ਜਦੋਂ ਮੈਂ ਤੇ ਜੂਨ ਦੇ ਮਹੀਨੇ ਮੀਟਿੰਗਾਂ ਅਟੈਂਡ ਕੀਤੀਆਂ, ਮੈਂ ਤਿੰਨ ਮੀਟਿੰਗਾਂ ਅਟੈਂਡ ਕੀਤੀਆਂ ਵਾ। ਉਸ ਤੋਂ ਬਾਅਦ ਮੈਂ ਆਪਣੀ ਮੰਮਾ ਕੋਲੇ ਚਲੀ ਗਈ। ਉੱਥੇ ਉੱਥੇ ਜਾਣ ਤੋਂ ਜਦੋਂ ਮੈਂ
ਬਸ ਜਦੋਂ ਇਹਨਾਂ ਨੇ ਜੂਨ ਮਹੀਨੇ 'ਚ ਇਹਨਾਂ ਨੇ ਮੀਟਿੰਗ ਚਰਚ ਆਉਣਾ ਸ਼ੁਰੂ ਕੀਤਾ, ਲਗਾਤਾਰ ਇਹ ਚਰਚ ਆਏ।
ਹੂੰ
ਜਦੋਂ ਤੀਸਰੇ ਸੰਡੇ ਚਰਚ ਆਏ ਤੇ ਮਾਸ ਪ੍ਰੇਅਰ 'ਚ ਮਾਸ ਪ੍ਰੇਅਰ ਚੱਲ ਰਹੀ ਸੀ, ਜਦੋਂ ਪਰਮੇਸ਼ਰ ਦੇ ਦਾਸ ਬੋਲ ਰਹੇ ਸੀ ਕਿ ਪਰਮੇਸ਼ਰ ਦੀ ਅਦਭੁਤ ਸਾਮਰਥ ਨੂੰ ਟੱਚ ਕਰ ਰਹੀ ਹੈ, ਸੱਚਮੁੱਚ ਇਹਨਾਂ ਨੂੰ ਪਰਮੇਸ਼ਰ ਦੀ ਅਦਭੁਤ ਸਾਮਰਥ ਇਹਨਾਂ ਨੂੰ ਟੱਚ ਕੀਤਾ।
ਹੂੰ
ਇਹਨਾਂ ਨੂੰ ਜਦੋਂ ਪਰਮੇਸ਼ਰ ਦੀ ਸਾਮਰਥ ਨੇ ਟੱਚ ਕੀਤਾ ਤੇ ਇੱਕੇ ਵਾਰੇ ਘੁੰਮ ਗਏ ਤੇ ਇਹਨਾਂ ਨੂੰ ਇੰਝ ਲੱਗਿਆ ਕਿ ਮੈਨੂੰ ਕਰੰਟ ਲੱਗ ਗਿਆ ਤੇ ਇਹਨਾਂ ਦੀ ਬਾਡੀ ਪੂਰੀ ਆਕੜ ਗਈ।
ਹੂੰ
ਫਿਰ ਉਸ ਤੋਂ ਬਾਅਦ ਇਹਨਾਂ ਨੂੰ ਉ- ਉਲਟੀ ਆਈ।
ਹੂੰ
ਉਲਟੀ ਆਉਣ ਤੋਂ ਬਾਅਦ ਜਦੋਂ ਮੈਨੂੰ ਹੋਸ਼ ਆਈ ਥੋੜ੍ਹੀ ਜਿਹੀ, ਤਾਂ ਮੈਨੂੰ ਆਪਣਾ ਸਰੀਰ ਬਹੁਤ ਹਲਕਾ ਲੱਗਿਆ, ਬਹੁਤ ਹਲਕਾ ਮਹਿਸੂਸ ਹੋਇਆ ਮੇਰੇ ਸਰੀਰ ਨੂੰ। ਫਿਰ ਉਸ ਤੋਂ ਬਾਅਦ ਨਾ ਮੇਰੇ ਤੋਂ ਮੀਟਿੰਗ ਅਟੈਂਡ ਨਹੀਂ ਹੋਈ, ਮੈਨੂੰ ਆਪਣੇ ਮੰਮੀ ਕੋਲੇ ਜਾਣਾ ਪਿਆ।
ਹੂੰ
ਉੱਥੇ ਉੱਥੇ ਜਾਣ ਤੋਂ ਬਾਅਦ ਫਿਰ ਮੇਰੇ ਦਰਦ ਹੋਣ ਲੱਗ ਗਿਆ। ਰਾਤ ਨੂੰ ਇੱਕਦਮ ਦਰਦ ਹੋਣ ਲੱਗ ਗਿਆ। ਮੇਰੇ ਕੋਲੇ ਆਇਲ ਸੀਗਾ ਚਰਚ ਦਾ, ਮੈਂ ਆਇਲ ਨੂੰ ਅਪਲਾਈ ਕੀਤਾ ਆਪਣੇ ਪੇਟ 'ਤੇ ਤੇ ਦਰਦ ਸ਼ਾਂਤ ਹੋ ਗਈ। ਤੇ ਉਸ ਤੋਂ ਬਾਅਦ ਮੈਂ ਸੋ ਗਈ। ਅਗਲੇ ਦਿਨ ਜਦੋਂ ਸਵੇਰੇ ਮੈਂ ਉੱਠੀ, ਮੈਨੂੰ ਬਾਥਰੂਮ ਦਾ ਪ੍ਰੈਸ਼ਰ ਪਿਆ ਇੱਕਦਮ। ਸੁਬਾਹ ਉੱਠਣ ਸਾਰ ਮੈਂ ਬਾਥਰੂਮ ਦਾ ਪ੍ਰੈਸ਼ਰ ਜਦੋਂ ਪਿਆ, ਮੈਂ ਗਈ ਤਾਂ ਪੱਥਰੀ ਬਾਹਰ ਆ ਚੁੱਕੀ ਸੀ। ਪੱਥਰੀ ਮੇਰੇ ਕੋਲ ਹੈਗੀ ਆ।
ਚਿਰ ਤੋਂ ਠੀਕ ਹੋ ਤੁਸੀਂ?
ਹੁਣ ਮੈਨੂੰ ਦੋ ਮਹੀਨੇ ਹੋ ਗਏ ਲਗਾਤਾਰ ਮੈਂ ਬਿਲਕੁਲ ਠੀਕ ਆ, ਕੋਈ ਮੇਰੇ ਦਰਦ ਨਹੀਂ ਹੁੰਦਾ, ਬਿਲਕੁਲ ਮੇਰਾ ਸਰੀਰ ਹਲਕਾ।
ਅੱਛਾ, ਜਦੋਂ ਪਹਿਲਾਂ ਜਦੋਂ ਪੱਥਰੀ ਸੀ ਉਦੋਂ ਕਿਸ ਤਰ੍ਹਾਂ ਦਾ ਦਰਦ ਹੁੰਦਾ ਸੀ ਤੁਹਾਨੂੰ?
ਉਦੋਂ ਮੇਰੇ ਪੇਟ 'ਚ ਦਰਦ ਮੇਰੀ ਕਮਰ ਤੱਕ ਜਾਂਦਾ ਸੀ, ਆ ਪੂਰਾ ਦਰਦ ਹੁੰਦਾ ਸੀ, ਮੇਰੇ ਤੋਂ ਕੰਮ ਨਹੀਂ ਹੁੰਦਾ ਸੀ। ਜਦੋਂ ਮੈਂ ਕੰਮ ਕਰਦੀ ਸੀ ਕਈ ਵਾਰ ਦਰਦ ਉੱਠ ਖੜਦਾ ਸੀ, ਮੈਂ ਬੈਠ ਜਾਂਦੀ ਸੀ ਇੱਕਦਮ। ਦਰਦ ਬਹੁਤ ਤੇਜ਼ ਹੁੰਦਾ ਸੀਗਾ ਪੱਥਰੀ ਦਾ।
ਉਹ ਪੇਨ ਕਿੰਨਾ ਚਿਰ ਰਹੀ ਤੁਹਾਡੀ ਲਾਈਫ 'ਚ?
ਉਹ ਇੱਕ ਮਹੀਨਾ ਲਗਾਤਾਰ ਮੇਰੀ ਲਾਈਫ ਦੇ ਅੰਦਰ ਰਹੀ ਤੇ ਖੁਦਾ ਨੇ ਮੈਨੂੰ ਛੁਟਕਾਰਾ ਦਿੱਤਾ ਜਦੋਂ ਮੈਂ।
ਅੱਛਾ, ਬਲੱਡ ਆਉਂਦਾ ਹੀ ਰਿਹਾ?
ਹਾਂਜੀ, ਹੁਣ ਬਿਲਕੁਲ ਨਾਰਮਲ ਵਾਸ਼ਰੂਮ ਜਾਂਦੀ ਹਾਂ।
ਨਹੀਂ, ਉਸ ਉਸ ਵਕਤ ਬਲੱਡ ਆਉਂਦਾ ਸੀ?
ਹਾਂਜੀ, ਉਸ ਵਕਤ ਆਉਂਦਾ ਸੀ, ਪਰ ਨਾ ਮੈਨੂੰ ਪਤਾ ਨਹੀਂ ਸੀਗਾ ਕਿ ਬਲੱਡ ਆ ਰਿਹਾ। ਜਦੋਂ ਮੈਂ ਟੈਸਟ ਕਰਵਾਇਆ, ਡਾਕਟਰ ਨੇ ਉਦੋਂ ਦੱਸਿਆ ਮੈਨੂੰ।
ਅੱਛਾ, ਬਾਅਦ 'ਚ ਜਦੋਂ ਟੈਸਟ ਕਰਵਾਇਆ ਤਾਂ ਡਾਕਟਰ ਨੇ ਕੀ ਹੱਲ ਦੱਸਿਆ ਸੀ ਉਹਦਾ?
ਡਾਕਟਰ ਕਹਿੰਦੇ ਸੀ ਕਿ ਅਲਟਰਾਸਾਊਂਡ ਕਰਵਾਓ ਫਿਰ ਤੁਹਾਨੂੰ।
ਜਾਣੀ ਕਿ ਤੁਹਾਡਾ ਭਰੋਸਾ ਪਰਮੇਸ਼ਰ ਤੇ ਸੀ।
ਹਾਂਜੀ।
ਭਰੋਸੇ ਅਨੁਸਾਰ ਪਰਮੇਸ਼ਰ ਨੇ ਤੁਹਾਡੀ ਲਾਈਫ 'ਚ ਕੰਮ ਕੀਤਾ।
ਹਾਂਜੀ।
ਹੁਣ ਪੱਥਰੀ ਬਾਹਰ ਆ, ਕੋਈ ਦਰਦ ਨਹੀਂ, ਕੋਈ ਪੇਨ ਨਹੀਂ।
ਹਾਂਜੀ।
ਹੁਣ ਕਿੰਨੇ ਚਿਰ ਤੋਂ ਠੀਕ ਆ?
ਹੁਣ ਮੈਂ ਤਿੰਨ ਮਹੀਨੇ ਤੋਂ ਲਗਾਤਾਰ ਬਿਲਕੁਲ ਠੀਕ ਹਾਂ।
ਤਿੰਨ ਮਹੀਨੇ ਤੋਂ ਠੀਕ ਆ। ਪ੍ਰਭੂ ਪ੍ਰਭੂ ਦੇ ਲਈ ਵੱਡੀ ਸਾਰੀ ਤਾਰੀਫ ਕਰ ਦਿਓ।